ਦਮਦਮਾ ਸਾਹਿਬ ਦੀ ਸਟੇਜ ਤੋਂ ਸੁਖਬੀਰ ਸਿੰਘ ਬਾਦਲ ਜੀ ਨੇ ਤੋਂ ਬੋਲ ਕੇ ਕਿਹਾ ਸੀ, ਉਹ ਕਹਿੰਦੇ ਕਿ ਤਿੰਨ ਸਿੰਘ ਸਾਹਿਬਾਨਾਂ ਦੀਆਂ ਤਾਰਾਂ ਕਿਤੇ ਹੋਰ ਜੁੜਦੀਆਂ ਸੀ, ਜਿਨ੍ਹਾਂ ਦੀਆਂ ਤਾਰਾਂ ਕਿਤੇ ਹੋਰ ਜੁੜਨ ਦੀ ਗੱਲ ਹੋਈ ਸੀ, ਅੱਜ ਪ੍ਰਧਾਨਗੀ ਦੇ ਦਾਅਵੇਦਾਰਾਂ ਦੀ ਗੱਲਾਂ ਹੋ ਰਹੀਆਂ। ਕੀ ਲੱਗਦਾ ਤਾਰਾਂ ਕਿੱਥੇ ਜੁੜ ਜਾਂਦੀਆਂ ਸਭ ਦੀਆਂ?
ਜਦੋਂ ਨਾ ਕਿਸੇ ਦੀ ਬੰ- ਮੰਜੀ ਹਿੱਲਦੀ ਹੋਵੇ, ਉਹਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਕਿਸੇ ਤੇ ਦੂਜੇ ਤੇ ਦੋਸ਼ ਲਾਉਣਾ ਹੀ ਹੁੰਦਾ ਹੈ। ਤਾਰਾਂ ਤਾਂ ਉਹਦੀਆਂ ਆਪਦੀਆਂ ਜੁੜੀਆਂ ਹੋਈਆਂ ਨੇ। ਮ- ਛੱਜ ਤਾਂ ਬੋਲੇ ਛਾਨਣੀ ਬੋਲੇ। ਪੱਚੀ ਸਾਲ, ਕਿੰਨੇ ਸਾਲ ਬੀਜੇਪੀ ਨਾਲ ਸਾਂਝ ਰਹੀ ਹੈ, ਉੱਥੇ ਮੰਤਰੀ ਬਣੇ ਰਹੇ ਨੇ, ਆਪ ਬਣਿਆ ਰਿਹਾ ਹੈ, ਉਹਦੀ ਘਰ ਵਾਲੀ ਬਣੀ ਰਹੀ ਹੈ, ਸਾਰੇ ਲਾਭ ਲੈਂਦੇ ਰਹੇ ਨੇ। ਅਕਾਲੀ ਦਲ ਦੀ ਸ- ਜਿਹੜੀ ਸਟਰੈਂਥ ਸੀ, ਉਹਨੂੰ ਉਹਦੇ ਸੇਕ ਨਾਲ ਆਪਦੀਆਂ ਰੋਟੀਆਂ ਸੇਕਦੇ ਰਹੇ ਨੇ। ਉਹ ਉਹ ਕੀ ਬੋਲਣ ਜੋਗਾ ਦੂਜੇ ਨੂੰ ਕਿ ਤਾਰਾਂ ਜੋੜਦੇ ਆ? ਉਹ ਤਾਂ ਉਹਨੇ ਤਾਂ ਕਹਿਣਾ ਹੀ ਹੈ। ਉਹ ਤਾਂ ਜਦ ਜਿਹੜਾ ਉੱਧਰੋਂ- ਜਿਹਦਾ ਉਹਨਾਂ ਨੇ ਉੱਟ ਜਾਏ, ਜੋ ਕਾਂਗਰਸ ਦਾ ਰਾਤੀ ਕਾਂਗਰਸ ਨਾਲ ਤਾਰਾਂ ਜੋੜਤੀ ਆ, ਬੀਜੇਪੀ ਬੀਜੇਪੀ ਤਾਰਾਂ।
ਬਿਆਨ ਕੱਢ ਉਹਨਾਂ ਦੇ ਪੁਰਾਣੇ ਬਿਆਨ ਕੱਢ ਕੇ ਦੇਖ ਲਓ। ਪਹਿਲਾਂ ਉਹ ਕਾਂਗਰਸ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਸੀ, ਉਹਨਾਂ ਦੇ ਵਿਰੋਧ ਚ ਗੱਲ ਕਰਦਾ ਸੀ, ਉਹਦੀਆਂ ਤਾਰਾਂ ਉਹ ਕਾਂਗਰਸ ਨਾਲ ਜੋੜ ਦਿੰਦੇ ਸੀ। ਹੁਣ ਹੁਣ ਉਹ ਦੂਜੇ ਪਾਸੇ ਜੋੜਨ
ਉਹ ਜੇ ਸਰਕਾਰ ਬੀਜੇਪੀ ਤੇ ਹੁਣ ਬੀਜੇਪੀ ਨਾਲ ਤੋੜਤੀ ਆ। ਇਹ ਤਾਂ ਉਹਦੇ ਨਾਲ ਤੋੜਦੇ ਨੇ ਕਿਉਂਕਿ ਆਪ ਦੇਖਦੇ ਨਹੀਂ, ਸਾਰਾ ਕੁਝ ਆਪ ਕਰਦੇ ਰਹੇ ਨੇ।